ਬਿਲਕੁਲ, ਪਹਿਲੀ ਗੱਲ ਤਾਂ ਇਹ ਕਹਿਣਾ ਗਲਤ ਹੈ ਵੀ ਤੇਰਾਂ ਜਨਵਰੀ ਦੀ ਮੀਟਿੰਗ ਹੈ ਜਿਹੜੀ ਪਹਿਲਾਂ ਹੋਈ ਸੀ ਉਹ ਬੇਸਿੱਟਾ। ਬੇਸਿੱਟਾ ਉਹਨੂੰ ਕਹਿੰਦੇ ਹੁੰਦੇ ਵੀ ਇਹ ਖੜ ਗਈ, ਹਰੇਕ ਦੋ ਕਦਮ ਅੱਗੇ ਤੁਰ ਪੈਂਦਾ ਹਰ ਹਰੇਕ ਮੀਟਿੰਗ ਏਕਤਾ ਵੱਲ ਨੂੰ ਜਾਂ ਸਾਂਝੇ ਘੋਲ ਵੱਲ ਨੂੰ। ਇਸ ਕਰਕੇ ਤੁਸੀਂ ਬੇਸਿੱਟਾ ਜਾਂ ਇਹਨੂੰ ਫਰੂਟਲੈਸ ਨਹੀਂ ਕਹੋਗੇ। ਇੱਕ ਤਾਂ ਟਾਈਮ ਛੋਟਾ, ਨੈਗੇਟਿਵ ਕਿਉਂ ਪੇਸ਼ ਕਰਦੇ ਹੋ? ਛੱਬੀ ਨਵੰਬਰ ਨੂੰ ਮਰਨ ਵਰਤ ਤੇ ਬੈਠਣ ਵਾਲਾ ਤੇ ਛੇ ਦਸੰਬਰ ਨੂੰ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਦੋਨੇ ਫੋਰਮਾਂ ਨੇ ਪ੍ਰੈਸ ਕਾਨਫਰੰਸ ਕਰਕੇ ਰਲ ਕੇ ਤੈਅ ਕੀਤੇ ਆ। ਜਿਹੜਾ ਵੀ ਦਸ ਜਨਵਰੀ ਨੂੰ ਸਾਰੇ ਦੇਸ਼ ਦੇ ਵਿੱਚ ਮੋਦੀ ਸਰਕਾਰ ਦਾ ਅੜੀਅਲ ਰਵੱਈਏ ਦੇ ਖਿਲਾਫ ਪੁਤਲੇ ਫੂਕੇ ਜਾਣਗੇ, ਉਹ ਤਿੰਨੇ ਫੋਰਮਾਂ ਦਾ ਸੀਗਾ, ਦੋਨਾਂ ਦਾ ਕਿੱਥੋਂ ਸੀਗਾ?
ਪਾਤੜਾਂ ਦੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਸੰਯੁਕਤ ਕਿਸਾਨ ਮੋਰਚਾ ਅਤੇ ਦੋਨੋਂ ਫੋਰਮਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਸਾਡੇ ਨਾਲ ਜੁੜੇ ਨੇ ਕਿਸਾਨ ਆਗੂ ਨੇ, ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਤੁਸੀਂ ਤਾਂ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ ਹੋ। ਤੇਰਾਂ ਫਰਵਰੀ ਦੀ ਮੀਟਿੰਗ ਜਿਹੜੀ ਹੈ ਉਹ ਵੀ ਬੇਸਿੱਟਾ ਲਗਭਗ ਕਹੀ ਜਾ ਸਕਦੀ ਹੈ, ਪਰ ਹੁਣ ਅੱਜ ਪੋਜ਼ਿਟਿਵ ਰਿਸਪੌਂਸ ਲੱਗਦਾ ਕਿ ਹੋਵੇਗਾ?
ਬਿਲਕੁਲ, ਪਹਿਲੀ ਗੱਲ ਤਾਂ ਇਹ ਕਹਿਣਾ ਗਲਤ ਹੈ ਵੀ ਤੇਰਾਂ ਜਨਵਰੀ ਦੀ ਮੀਟਿੰਗ ਹੈ ਜਿਹੜੀ ਪਹਿਲਾਂ ਹੋਈ ਸੀ ਉਹ ਬੇਸਿੱਟਾ। ਬੇਸਿੱਟਾ ਕਿਉਂ ਰਹੇ ਹੈ? ਦੋ ਪ੍ਰੋਗਰਾਮ ਉਹਦੇ ਤੇ ਸਾਂਝੇ ਹੋ ਗਏ, ਦਸ ਤਰੀਕ ਵਾਲਾ, ਤੇਰਾਂ ਤਰੀਕ ਵਾਲਾ, ਗਾਹਾਂ ਜਿਹੜੀਆਂ ਛੱਬੀ ਵਾਲਾ ਹੈਗਾ ਸੀਗਾ ਉਹਦੇ ਤੇ ਹੋ ਗਿਆ ਵੀ ਹਜੇ ਉਹਦਾ ਪੱਕਾ ਐਲਾਨ ਕੋਈ ਨਾ ਕਰੋ, ਆਪਾਂ ਅੱਜ ਵਾਲੀ ਅਠਾਰਾਂ ਮੀਟਿੰਗ ਅਠਾਰਾਂ ਵਾਲੀ ਮੀਟਿੰਗ 'ਚ ਛੱਬੀ ਜਨਵਰੀ ਦਾ ਐਲਾਨ ਕਰਾਂਗੇ। ਸਾਨੂੰ ਉਮੀਦ ਆ ਵੀ ਪੱਕੀ ਅੱਜ ਅਠਾਰਾਂ ਜਨਵਰੀ ਛੱਬੀ ਜਨਵਰੀ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ ਤੈਅ ਹੋ ਜਾਊਗਾ। ਇਹ ਬਾਕੀ ਗੱਲਾਂ ਜਿਹੜੀਆਂ ਹੋਰ ਕੋਈ ਮੋਡੈਲਿਟੀਜ਼ ਸੀਗੀਆਂ ਸਾਂਝੇ ਘੋਲ ਦੀਆਂ, ਉਹ ਉੱਤੇ ਰੱਖ ਲਈਆਂ ਸੀਗੀਆਂ ਵੀ ਆਪਦੇ ਆਪਦੇ ਫੋਰਮਾਂ 'ਚ ਵਿਚਾਰ ਕੇ ਹੋ ਸਕਦਾ, ਮਤਲਬ ਸਾਨੂੰ ਉਮੀਦ ਆ ਵੀ ਅੱਜ ਉਹ ਵੀ ਤੈਅ ਹੋ ਜਾਣਗੇ। ਇਸ ਕਰਕੇ ਹਰੇਕ ਮੀਟਿੰਗ 'ਚ ਜਿਹੜੇ ਪ੍ਰੋਸੈਸ ਹੁੰਦਾ ਨਾ, ਪ੍ਰਕਿਰਿਆ ਹੁੰਦੀ ਹੈ, ਇੱਕ ਸਟੈਪ ਜੇ ਗਾਹਾਂ ਨੂੰ ਤੁਰੀ ਜਾਂਦੀ ਹੈ ਉਹ ਉਹਨੂੰ ਬੇਸਿੱਟਾ ਉਹਨੂੰ ਕਹਿੰਦੇ ਹੁੰਦੇ ਵੀ ਇਹ ਖੜ ਗਈ, ਹਰੇਕ ਦੋ ਕਦਮ ਅੱਗੇ ਤੁਰ ਪੈਂਦਾ ਹਰ ਹਰੇਕ ਮੀਟਿੰਗ ਏਕਤਾ ਵੱਲ ਨੂੰ ਜਾਂ ਸਾਂਝੇ ਘੋਲ ਵੱਲ ਨੂੰ। ਇਸ ਕਰਕੇ ਤੁਸੀਂ ਬੇਸਿੱਟਾ ਜਾਂ ਇਹਨੂੰ ਫਰੂਟਲੈਸ ਨਹੀਂ ਕਹੋਗੇ।
ਹੁਣ ਸਭ ਇੱਕ ਸੌ ਗਿਆਰਾਂ ਤੋਂ ਇੱਕ ਸੌ ਇੱਕੀ ਕਿਸਾਨਾਂ ਦਾ ਜੱਥਾ ਹੋ ਗਿਆ ਖਨੌਰੀ ਬਾਰਡਰ ਦੇ ਉੱਤੇ, ਮਰਨ ਵਰਤੇ ਬੈਠੇ ਨੇ। ਇਹ ਵੀ ਵੱਖਰਾ ਪ੍ਰੋਗਰਾਮ ਹੈ, ਦਿੱਲੀ ਕੂਚ ਦਾ ਪ੍ਰੋਗਰਾਮ ਵੀ ਅਲੱਗ ਤੋਂ ਹੈ। ਤਾਲਮੇਲ ਦੇ ਵਿੱਚ ਇਹ ਦੋਨੋਂ ਵੱਡੇ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਨਹੀਂ ਆਏ। ਅਸੀਂ ਤਦ ਕਹਿ ਰਹੇ ਹਾਂ ਕਿ ਬੇਸਿੱਟਾ ਹੈ। ਕਿ ਅੱਜ ਦੀ ਮੀਟਿੰਗ ਜਿਹੜੀ ਹੈ ਉਹਦੇ ਵਿੱਚ ਕੋਈ ਅਹਿਮ ਐਲਾਨ ਹੋਵੇਗਾ?
ਤੁਸੀਂ ਜੇ ਪਹਿਲੀ ਗੱਲ ਤਾਂ ਜਿਹੜਾ ਤੁਸੀਂ ਨੈਗੇਟਿਵ ਹੀ, ਮੈਂ ਤੁਹਾਨੂੰ ਮੈਂ ਤਾਂ ਇੱਕ ਤਾਂ ਅਪੀਲ ਇਹ ਕਰੂੰਗਾ, ਇੱਕ ਤਾਂ ਟਾਈਮ ਛੋਟਾ, ਨੈਗੇਟਿਵ ਕਿਉਂ ਪੇਸ਼ ਕਰਦੇ ਹੋ? ਛੱਬੀ ਨਵੰਬਰ ਨੂੰ ਮਰਨ ਵਰਤ ਤੇ ਬੈਠਣ ਵਾਲਾ ਤੇ ਛੇ ਦਸੰਬਰ ਨੂੰ ਮਰਜੀਵੜਿਆਂ ਦੇ ਜਥੇ ਤੋਰਨ ਵਾਲਾ, ਦੋਨੇ ਫੋਰਮਾਂ ਨੇ ਪ੍ਰੈਸ ਕਾਨਫਰੰਸ ਕਰਕੇ ਰਲ ਕੇ ਤੈਅ ਕੀਤੇ ਆ, ਫਿਰ ਤੁਸੀਂ ਅੱਡ ਅੱਡ ਕਿਵੇਂ ਕਹਿੰਦੇ ਹੋ ਇਹਨੂੰ?
ਨਹੀਂ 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 ਸੰਯੁਕਤ ਕਿਸਾਨ ਮੋਰਚੇ ਦੀ ਗੱਲਬਾਤ ਕਰਦੇ, ਸੰਯੁਕਤ ਕਿਸਾਨ ਮੋਰਚੇ ਦੇ ਨਾਲ ਤੁਹਾਡਾ ਤਾਲਮੇਲ ਬਣ ਰਿਹਾ, ਤੁਹਾਡੀਆਂ ਤਾਂ ਦੋਨਾਂ ਫੋਰਮਾਂ ਦਾ ਇੱਕ ਹੈ, ਤੁਹਾਡੀਆਂ ਦੋਨੇ ਫੋਰਮਾਂ ਇਕੱਠੀਆਂ ਚੱਲ ਰਹੀਆਂ ਨੇ।
ਜੀ
ਸੰਯੁਕਤ ਕਿਸਾਨ ਮਾਨ
ਸੰਯੁਕਤ ਕਿਸਾਨ ਮੋਰਚੇ ਨੇ ਜੀ, ਦੇਖੋ ਮਹਾਰਾਜ, ਜਿਹੜਾ ਵੀ ਦਸ ਜਨਵਰੀ ਨੂੰ ਸਾਰੇ ਦੇਸ਼ ਦੇ ਵਿੱਚ ਮੋਦੀ ਸਰਕਾਰ ਦਾ ਅੜੀਅਲ ਰਵੱਈਏ ਦੇ ਖਿਲਾਫ ਪੁਤਲੇ ਫੂਕੇ ਜਾਣਗੇ, ਉਹ ਤਿੰਨੇ ਫੋਰਮਾਂ ਦਾ ਸੀਗਾ, ਦੋਨਾਂ ਦਾ ਕਿੱਥੋਂ ਸੀਗਾ?
ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਉਹਦਾ ਜਿਹੜਾ ਡਰਾਫਟ ਆਇਆ, ਜਿਹੜਾ ਮੰਡੀ ਸਰਕਾਰੀ ਮੰਡੀ ਖਤਮ ਕਰਨ ਵਾਲਾ, ਉਹਦੀਆਂ ਕਾਪੀਆਂ ਸਾੜੀਆਂ ਜਾਣਗੀਆਂ, ਉਹ ਤਿੰਨਾਂ ਦਾ ਹੈਗਾ। ਤੁਸੀਂ ਨਾ ਨੈਗੇਟਿਵ ਨਾ ਪੇਸ਼ ਕਰਿਆ ਕਰੋ, ਜਿਹੜੀਆਂ ਪੋਜ਼ਿਟਿਵ ਗੱਲਾਂ ਹੁੰਦੀਆਂ ਉਹ ਕੱਢ ਕੇ ਲਿਆਇਆ ਕਰੋ।
ਫੂਲ ਸਾਹਿਬ, ਫਿਰ ਫੂਲ ਸਾਹਿਬ ਫਿਰ ਅੱਜ ਅੱਜ ਆਸ ਕੀ ਹੈ? ਅੱਜ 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 ਕਿਹੜਾ ਵੱਡਾ ਐਲਾਨ ਹੈ?
ਆਹ ਉਮੀਦ ਹੈਗੀ ਆ ਵੀ ਏਕਤਾ ਜਿਹੜੀ ਇੱਕ ਸਟੈਪ ਹੋਰ ਅੱਗੇ ਵਧੂਗੀ ਜੀ। ਠੀਕ ਹੈ ਜੀ, ਧੰਨਵਾਦ।
ਤਾਂ ਸਰਜੀਤ ਸਿੰਘ ਫੂਲ ਜੁੜੇ ਸੀਗੇ। ਕਿਤੇ ਨਾ ਕਿਤੇ ਜਾ ਕੇ ਏਕਤਾ ਦੇ ਸਵਾਲ ਨੂੰ ਲੈ ਕੇ ਹਜੇ ਵੀ ਜਿਹੜਾ ਹੈ ਦੋਨਾਂ ਦੇ ਵਿੱਚ ਕਿਤੇ ਨਾ ਕਿਤੇ ਦਰਾਰ ਮੌਜੂਦ ਹੈ। ਤਾਂ ਉਹ ਚਿਹਰਾ ਵੀ ਦੱਸਦਾ, ਜਦੋਂ ਗੱਲਬਾਤ ਕਰਦੇ ਨੇ, ਏਕਤਾ ਦੀ ਗੱਲ ਪੁੱਛੀ ਜਾਂਦੀ ਹੈ ਤਾਂ ਕਿਸਾਨ ਆਗੂ ਨਿਰਾਸ਼ਾ ਦੇ ਆਲਮ ਵਿੱਚ ਵੀ ਦਿਖਾਈ ਦਿੰਦੇ ਨੇ। ਤਾਂ ਤੁਸੀਂ the unmute ਦੇ ਨਾਲ ਜੁੜੇ ਰਹੋ, ਅਸੀਂ ਪਾਤੜਾਂ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।